ਮਸਾਂ ਹੀ ਫਸਲ ਆਉਂਦੀ ਹੈ ਖਿੱਚ ਧੂਹ ਕਰਕੇ, ਇੰਨੀ ਮਿਹਨਤ ਬੰਦਾ ਕਰਦਾ ਹੈ, ਕਦੇ ਮੌਸਮ ਦਾ ਡਰ, ਕਦੇ ਕੋਈ ਨਕਲੀ ਬੀਜਾਂ ਦਾ ਡਰ, ਕਦੇ ਮ- ਕੋਈ ਨਕਲੀ ਸਪਰੇਆਂ ਦਾ ਡਰ। ਫਿਰ ਫਸਲ ਆ ਜਾਂਦੀ ਹੈ ਅਤੇ ਫਿਰ ਸਭ ਤੋਂ ਵੱਡਾ ਰੌਲਾ ਇਹ ਹੁੰਦਾ ਵੀ ਸੰਭਾਲਣ ਦਾ ਮਸਲਾ ਅਤੇ ਫਿਰ ਸਰਕਾਰ ਉਹਨੂੰ ਖਰੀਦ ਲਏ, ਰੇਟ ਦਾ ਮਸਲਾ। ਹੁਣ ਨਰਮੇ ਵਾਲਾ ਵੀ ਬੜਾ ਮਸਲਾ ਪਿਆ ਹੋਇਆ, ਕਹਿੰਦੇ ਵੀ ਸਰਕਾਰੀ ਰੇਟ 'ਤੇ ਖਰੀਦ ਨਹੀਂ ਹੋ ਰਹੀ, ਜਿਹੜੇ ਪ੍ਰਾਈਵੇਟ ਜਿਹੜੇ ਬੰਦੇ ਆ ਉਹ ਆਪਦੇ ਹਿਸਾਬ ਨਾਲ ਹੀ ਰੇਟ ਚੱਕੀ ਜਾਂਦੇ।
ਹੁਣ ਤੱਕ ਦੱਸਦੇ ਆ ਕਿ ਇੱਕ ਵੀ ਢੇਰੀ ਐਮਐਸਪੀ ਤੇ ਨਹੀਂ ਗਈ। ਇਹ ਪਤਾ ਨਹੀਂ ਸੱਚ ਹੈ ਕਿ ਝੂਠ ਹੈ।
ਹੂੰ।
ਦੱਸਦੇ ਕਿ ਵਿਕਿਆ ਹੀ ਨਹੀਂ ਨਰਮਾ ਐਤਕੀ ਐਮਐਸਪੀ ਤੇ।
ਆਹ ਪੜ੍ਹਿਆ ਮੈਂ ਵੀ ਇਹੋ ਸੀ।
ਅੱਛਾ ਜੀ, ਵੀ ਢੇਰੀ ਕੋਈ ਗਈ ਨਹੀਂ ਐਮਐਸਪੀ ਤੇ।
ਜੀ। ਹੂੰ।
ਤੇ ਇਹਦਾ ਮਤਲਬ ਹੈ ਕਿ ਐਮਐਸਪੀ ਦੀ ਗਰੰਟੀ ਜਿਹੜੀ ਹੈ, ਜਿਹੜੇ ਲੋਕ ਮੰਗਦੇ ਆ, ਉਹ ਫਿਰ ਕੋਈ ਗਲਤ ਨਹੀਂ ਹੈ, ਕਿਉਂਕਿ ਸਿਸਟਮ ਦੇ ਵਿੱਚ ਇੰਨਾ ਕੁਛ ਆ ਕਿ ਤੁਹਾਨੂੰ ਜਿੱਥੇ ਜ਼ਰੂਰੀ ਆ ਤੇ ਜਿੱਥੇ ਤੁਸੀਂ ਐਲਾਨੀ ਐਮਐਸਪੀ, ਉੱਥੇ ਵੀ ਨਾ ਪ੍ਰਾਪਤ ਹੋਵੇ ਤਾਂ ਫਿਰ ਗਰੰਟੀ ਦਰਕਾਰ ਬਣਦੀ ਆ ਨਾ।
ਹੂੰ। ਜੀ।
ਹੁਣ ਐਤਕੀ ਇਹਨਾਂ ਨੇ ਨਾ ਇੱਕ ਐਪ ਦਿੱਤੀ ਹੈ ਜਿੱਥੇ ਪੰਗਾ ਪੈਣ ਡਿਆ ਦੱਸਦੇ ਆ।
ਹੂੰ।
ਹਾਲਾਂਕਿ ਖੁੱਡੀਆਂ ਸਾਹਿਬ ਨੇ ਇੱਕ ਪੱਤਰ ਵੀ ਲਿਖਿਆ ਪਿੱਛੇ ਜੀ, ਪਰ ਉਹ ਤੁਹਾਨੂੰ ਪਤਾ ਹੀ ਆ, ਇੱਥੇ ਇਹਨਾਂ ਦਾ ਆਪਦੀ ਸਰਕਾਰ 'ਚ ਕੁਛ ਨਹੀਂ ਜ਼ਿਆਦਾ, ਮੰਤਰੀ ਤੁਹਾਨੂੰ ਪਤਾ ਹੀ ਆ ਆਪਣੇ ਪੱਧਰ ਤੇ ਉਹ ਦੁਖੀ ਆ।
ਜੀ। ਜੀ। ਹੂੰ।
ਤਾਂ ਗੱਲ ਇਹ ਹੈ ਕਿ ਪੱਤਰ ਜ਼ਰੂਰ ਲਿਖਿਆ ਇਹਨਾਂ ਨੇ, ਪਰ ਉਹਦਾ ਮਸਲੇ ਦਾ ਕੋਈ ਹੱਲ ਨਹੀਂ ਨਿਕਲਦਾ ਪਿਆ। ਇੱਕ ਇਹਨਾਂ ਨੇ ਐਪ ਬਣਾਈ ਆ, ਤੁਹਾਨੂੰ ਪਤਾ ਨਾ ਆਪਣੇ ਇੱਥੇ ਹੈਗੀ ਆ ਸ਼ਾਇਦ ਉਹਨੂੰ Cotton Corporation of India ਕੁਛ ਇਸ ਤਰ੍ਹਾਂ ਬੋਲਦੇ ਨੇ, ਜੋ ਨਰਮੇ ਦੀ ਜਾਂ ਕਪਾਹ ਦੇ ਆ ਕਪਾਹ ਨਿਗਮ ਆ, ਕਾਰਪੋਰੇਸ਼ਨ ਕਹਿ ਲਓ, ਹਾਂਜੀ ਕਾਰਪੋਰੇਸ਼ਨ ਦਾ ਨਿਗਮ ਹੀ ਹੋ ਗਿਆ।
ਜੀ। ਹੂੰ, ਕਪਾਹ ਨਿਗਮ ਕਹਿ ਦਿੰਦੇ ਸ਼ਾਇਦ ਉਹਨੂੰ। ਹਾਂਜੀ। ਹੂੰ।
ਉਹਨਾਂ ਨੇ ਇੱਕ ਐਪ ਬਣਾਈ ਆ। ਐਪ ਦੇ ਵਿੱਚ ਤੁਸੀਂ ਜਿਹੜੀ ਨਵੀਂ ਗਰਦੌਰੀ ਆ,
ਹੂੰ।
ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਾ, ਜੇ ਫਾਰਮ ਜੇ ਤੁਸੀਂ ਬਣਵਾਉਣਾ ਹੈ ਤਾਂ ਉਹਦੇ ਵਾਸਤੇ ਉਹ ਲੈਂਡ ਦਾ ਰਿਕਾਰਡ ਤੁਹਾਡਾ ਆੜਤੀਆ ਫੁੱਲਫਿਲ ਕਰੇਗਾ ਸਾਰਾ ਕੁਝ ਰਿਕਾਰਡ ਦੇ ਵਿੱਚ, ਫਿਰ ਉਹ ਤੁਹਾਨੂੰ ਮਾਰਕੀਟ ਕਮੇਟੀ ਤੋਂ ਮਨਜ਼ੂਰੀ ਮਿਲ ਕੇ ਜੇ ਫਾਰਮ ਹਾਸਲ ਹੋਣਾ।
ਜੀ। ਹੂੰ। ਹਾਂ। ਜੀ।
ਫਾਰਮੈਲਿਟੀਆਂ ਬਹੁਤ ਨੇ
ਹੂੰ ਹੂੰ ਅਕਾਊਂਟ ਵਾਲਾ ਵੀ ਨਾਲ ਹੀ ਅਟੈਚ ਹੋ ਗਿਆ ਕੰਮ ਉਹਦੇ, ਪੇਮੈਂਟ ਵਾਲਾ।
ਆ, ਬਿਲਕੁਲ ਖਾਤਾ ਵੀ ਤੁਹਾਡਾ ਅਟੈਚ ਹੋ ਗਿਆ।
ਜੀ।
ਉਹ ਕਹਿੰਦੇ ਆ ਕਿ ਬਈ ਇਹ ਹੁਣ ਜਿਹੜਾ ਹੈ ਨਾ ਕਿ ਬਈ ਨਵਾਂ ਰਿਕਾਰਡ ਸਾਨੂੰ ਦਿਓ, ਇੱਥੇ ਉਹ ਪ੍ਰਕਿਰਿਆ ਨਹੀਂ ਹੈਗੀ, ਉਹਦੀ ਵੈਰੀਫਿਕੇਸ਼ਨ ਹੈ ਨਹੀਂ ਗੀ।
ਹੂੰ।
ਇਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਵੀ ਮੈਂ ਸਮਝਦਾ ਕਿ ਬਈ ਨਾਅਹਿਲੀਅਤ ਹੈ ਕਿ ਜਦੋਂ ਉਹਨਾਂ ਨੇ ਬੜੀ ਅਗਾਊਂ ਸ਼ਰਤ ਰੱਖ ਦਿੱਤੀ ਸੀ, ਤੁਸੀਂ ਆਪਣੇ ਢਾਂਚੇ ਦੇ ਵਿੱਚ ਇਹ ਚੀਜ਼ਾਂ ਪਹਿਲਾਂ ਹੀ ਚਲਾ ਦਿੰਦੇ।
ਹੂੰ। ਜੀ।
ਹੁਣ ਕਿਉਂਕਿ ਉਧਰੋਂ ਤੁਸੀਂ ਵੇਖੋ ਨਾ ਕਿ ਹੜ੍ਹ ਆ ਗਏ, ਹੜ੍ਹਾਂ ਦੀਆਂ ਗਰਦੌਰੀਆਂ ਵਗੈਰਾ 'ਚ ਵੀ ਲੱਗੇ ਨੇ ਜੋ ਇਹਨਾਂ ਦੇ ਅਮਲੇ ਫੈਲੇ ਵਾਲੇ ਆ, ਤਾਂ ਇਹ ਨਾਲ ਦੀ ਨਾਲ ਜਿਹੜੀ ਸਮੱਸਿਆ ਆਈ ਹੈ ਨਾ, ਉਹਦੇ ਕਰਕੇ ਐਮਐਸਪੀ ਬਿਲਕੁਲ ਹੀ ਪੰਜਾਬ ਦੇ ਵਿੱਚ ਤੇ ਮਿਲਿਆ ਕੋਈ ਨਹੀਂ।
ਹੂੰ। ਜੀ।
ਹੁਣ ਉਹਦਾ ਜਿਹੜਾ ਖਮਿਆਜ਼ਾ ਕਿਸਾਨ ਨੂੰ ਕਿਸ ਤਰ੍ਹਾਂ ਭੁਗਤਣਾ ਪਿਆ ਕਿ ਜਦੋਂ ਹੁਣ ਕਪਾਹ ਦੀਆਂ ਨਰਮੇ ਦੀਆਂ ਗੰਢਾਂ ਆ ਗਈਆਂ, ਕਿੰਨੇ ਕੁ ਦਿਨ ਤੁਸੀਂ ਉੱਥੇ ਬੈਠੇ ਰਹੋਗੇ?
ਜੀ।
ਉਹ ਫਿਰ ਜਿਹੜਾ ਪ੍ਰਾਈਵੇਟ ਵਪਾਰੀ ਉਹ ਆਪਦੇ ਹਿਸਾਬ ਨਾਲ ਰੇਟ ਫਿਕਸ ਕਰਦਾ ਕਿ ਆ ਚੱਕੋ, ਜੇ ਤੁਸੀਂ ਤਲਾਉਣਾ ਤੇ ਤਲਾ ਲਓ, ਨਹੀਂ ਤੇ ਬੈਠੇ ਰਹੋ।
ਹੂੰ।
ਤਾਂ ਅਗਲਾ ਫਿਰ ਪੰਜ ਸੌ ਹਜ਼ਾਰ ਦਾ ਘਾਟਾ ਖਾ ਕੇ ਤੇ ਉਹ ਚੁਕਾ ਰਿਹਾ।
ਮਜਬੂਰੀ 'ਚ ਫਿਰ ਜੀ।
ਤਾਂ ਮੇਰੇ ਖਿਆਲ ਦੇ ਨਾਲ ਇਹ ਪੂਰੇ ਇੰਡੀਆ ਲਈ ਦੇਖੋ, ਬੰਗਲਾਦੇਸ਼ ਦੇ ਵਿੱਚ ਅਸਥਿਰਤਾ ਆਈ। ਟੈਕਸਟਾਈਲ ਉਹਨਾਂ ਨੇ ਮਤਲਬ ਕਿ ਢਾਹ ਹੀ ਨਹੀਂ ਸੀ ਦਿੰਦੇ ਉਹ ਟੈਕਸਟਾਈਲ 'ਚ, ਬੜਾ ਪੈਸਾ ਕਮਾਇਆ ਉਹਨਾਂ ਨੇ। ਇੱਕ ਮੌਕੇ ਤੇ ਮੇਰੇ ਖਿਆਲ ਦੇ ਨਾਲ ਗਰੋਥ ਦੇ ਮਾਮਲੇ 'ਚ ਇੰਡੀਆ ਨੂੰ ਵੀ ਪਿੱਛੇ ਛੱਡ ਗਏ ਸਨ, ਸ਼ਾਇਦ ਨੌਂ ਪੁਆਇੰਟ ਸਮਥਿੰਗ ਉਹਨਾਂ ਦੀ ਗਰੋਥ ਸੀਗੀ।
ਜੀ।
ਪਰ ਬਾਅਦ ਦੇ ਵਿੱਚ ਉੱਥੇ ਅਸਥਿਰਤਾ ਆਈ। ਇੰਡੀਆ ਕੋਲੋਂ ਵੀ ਇੱਕ ਮੌਕਾ ਸੀ ਕਿ ਤੁਸੀਂ ਇੱਕ ਟੈਕਸਟਾਈਲ ਹੱਬ ਦੇ ਵਿੱਚ ਬਦਲ ਦਿੰਦੇ।
ਹੂੰ। ਦਾਖਲ ਵੀ ਹੋ ਸਕਦੇ ਸੀ ਤੇ ਬਣਾ ਵੀ ਸਕਦੇ, ਜਗ੍ਹਾ ਵੀ ਬਣਾ।
ਹਾਂਜੀ, ਠੀਕ ਹੈ ਨਾ ਜੀ, ਜਿਵੇਂ ਉਥਲ ਪੁਥਲ ਹੋਈ, ਪਰ ਪਤਾ ਨਹੀਂ ਕਿਉਂ ਪੰਜਾਬ ਦੇ ਵਿੱਚ ਦੇਖੋ ਸਾਡੀ ਟੈਕਸਟਾਈਲ ਇੰਡਸਟਰੀ ਖਤਮ ਹੋ ਗਈ।
ਹੂੰ। ਜੀ।
ਸਾਡੇ ਕੋਲ ਲੁਧਿਆਣਾ ਕੱਪੜਾ ਬਣਾਉਣ ਲਈ, ਸਾਡੇ ਕੋਲ ਬੜੇ ਕਾਰਖਾਨੇ ਸਨ।
ਹੂੰ।
ਸ਼ਾਇਦ ਮੇਰੀ ਸੰਭਾਲਾ 'ਚ ਹੀ ਆਪਣੇ ਮਲੋਟ ਤਾਂ ਸੂਰਜ ਟੈਕਸਟਾਈਲ ਮਿਲ ਹੁੰਦੀ ਸੀ ਸਰ, ਬਹੁਤ ਵੱਡੀ ਮਿਲ ਹੁੰਦੀ ਹੈ।
ਸੁਣਿਆ ਮੈਂ ਜਾਂ ਨਹੀਂ ਵੈਸੇ ਦੇਖਿਆ ਨਹੀਂ ਜੀ।
ਨਹੀਂ ਤੁਸੀਂ ਤੇ ਉਦੋਂ ਛੋਟੇ ਹੋਵੋਗੇ।
ਹੂੰ।
ਸੂਰਜ ਟੈਕਸਟਾਈਲ ਮਿਲ ਹੁੰਦੀ ਸੀ, ਮੇਰੀ ਸੰਭਾਲਾ 'ਚ ਚੱਲਦੀ ਰਹੀ ਆ ਮਿਲ, ਬਹੁਤ ਵੱਡੀ, ਜਿਹਦੇ 'ਚ ਸੈਂਕੜੇ ਕੰਮ ਕੰਮ ਕਰਦੇ ਸਨ।
ਹੂੰ। ਜੀ।
ਆ ਆਪਣੇ ਆਲੇ ਦੁਆਲੇ ਬੜੇ ਕਾਰਖਾਨੇ ਸਨ। ਮੇਰੇ ਪਿੰਡ ਨੂੰ ਜਾਂਦੇ ਹਾਲੇ ਵੀ ਇੱਕ ਕਾਰਖਾਨਾ ਚੱਲਦਾ ਹੈ, ਪਰ ਉਹ ਹੌਲੀ ਹੌਲੀ ਮੇਰੇ ਖਿਆਲ ਦੇ ਨਾਲ ਇਸ ਕਪਾਹ ਬੈਲਟ ਦੇ ਵਿੱਚ, ਨਰਮਾ ਬੈਲਟ ਦੇ ਵਿੱਚ ਇਹ ਬਹੁਤ ਵੱਡੀ ਇੰਡਸਟਰੀ ਸੀ ਜਿਹੜੀ ਹੌਲੀ ਹੌਲੀ ਬੰਦ ਹੋ ਗਈ।
ਹੂੰ। ਪਰ ਉਹ ਚੀਜ਼ਾਂ ਵਧੀਆਂ ਨਹੀਂ, ਸਗੋਂ ਘਟੀਆਂ ਹੀ ਨੇ। ਜੀ। ਹੂੰ।
ਯਾਨੀ ਸਾਡੇ ਕੋਲ ਖੇਤ ਵੀ ਸੀ, ਸਾਡੇ ਕੋਲ ਕੰਮ ਕਰਨ ਲਈ ਕਿਸਾਨ ਵੀ ਸੀ, ਲੇਬਰ ਵੀ ਸੀ, ਸਾਡੇ ਕੋਲ ਟੈਕਸਟਾਈਲ ਇੰਡਸਟਰੀ ਵੀ ਸੀ, ਮਿੱਲਾਂ ਵੀ ਸੀ, ਤੇ ਸਾਡੇ ਕੋਲ ਹਾਲੇ ਲੁਧਿਆਣਾ ਹੌਜਰੀ ਹੱਬ ਵੀ ਆ।
ਹੂੰ। ਜੀ। ਹੂੰ।
ਤਾਂ ਤੁਸੀਂ ਦੇਖੋ ਕਿ ਅਸੀਂ ਯਾਰ ਕਿਹੋ ਕਿਹੋ ਜੀ ਓਪਰਚੁਨਿਟੀ ਜਿਹੜੀ ਹੈ ਨਾ ਮਿਸ ਕਰਦੇ ਪਏ, ਚਾਹੇ ਉਹ ਇੰਡੀਆ ਦੇ ਆਪਾਂ ਪੱਖ ਤੋਂ ਦੇਖੀਏ, ਚਾਹੇ ਪੰਜਾਬ ਦੇ ਸੰਦਰਭ ਤੋਂ ਦੇਖੀਏ।
ਹੂੰ।
ਜੀ
ਜੀ ਮਿੰਟੂ ਜੀ, ਬਹੁਤ ਸ਼ੁਕਰੀਆ ਜੀ ਤੁਹਾਡਾ ਵੀ। ਤੇ ਹਰਜੀਤ ਜੀ ਕਹਿ ਰਹੇ ਨੇ ਅਮਰੀਕਾ ਵੀ ਕਹਿੰਦੇ ਇੱਕ ਬਹੁਤ ਵੱਡਾ ਕਾਰਨ ਹੈ ਐਮ ਐਸ ਪੀ ਨਾ ਦੇਣ ਦਾ ਕਹਿੰਦੇ। ਤੇ ਮਿੱਤਰ ਮਲੂਕ ਸਿੰਘ ਜੀ ਕਹਿ ਰਹੇ ਪ੍ਰਾਈਵੇਟ ਪਲੇਅਰ ਪੰਜ ਹਜ਼ਾਰ ਤੋਂ ਸ਼ੁਰੂ ਕਰਕੇ ਬੋਲੀ ਕਹਿੰਦੇ ਬਾਹਠ ਸੌ ਤਰੇਹਠ ਸੌ ਤੇ ਕਹਿੰਦੇ ਤੋੜ ਦਿੰਦੇ ਆ ਕੰਮ ਦੇਖੋ।
ਬਸ ਫਿਰ ਉਹੀ ਹੈ ਨਾ ਕਿ ਜਦੋਂ ਉਹ ਤੁਹਾਨੂੰ ਪਤਾ ਹੀ ਆ, ਜਦੋਂ ਹੁਣ ਸਰਕਾਰੀ ਪਲੇਅਰ ਹੈ ਨਹੀਂ, ਪ੍ਰਾਈਵੇਟ ਪਲੇਅਰ ਹੈ, ਉਹਦੀ ਮੋਨੋਪੋਲੀ ਹੈ ਨਾ ਪ੍ਰਾਈਵੇਟ ਪਲੇਅਰ ਦੀ, ਤਾਂ ਫਿਰ ਉਹ ਤੇ ਕਰੂਗਾ।
ਹੂੰ। ਹੂੰ। ਜੀ ਹਾਂ, ਫਿਰ ਉਹ ਆਪਦੀ ਮਰਜ਼ੀ ਕਰੂਗਾ ਹੀ। ਹੂੰ।
ਸਰਕਾਰੀ ਕੈਪ ਹੋਵੇ, ਸਰਕਾਰ ਨਿਗਮ ਵਿੱਚ ਆਪ ਵੀ ਖਰੀਦਦਾਰ ਹੋਵੇ ਕਿ ਜੇ ਭਾਈ ਇਹਦੋਂ ਘੱਟ ਬੋਲੀ ਟੁੱਟੂਗੀ ਤਾਂ ਅਸੀਂ ਓਨੇ 'ਚ ਖਰੀਦ ਲਈ ਖੜੇ, ਤਾਂ ਆਪੇ ਇੱਕ ਦਬਾਅ ਬਣੇਗਾ।
ਹੂੰ। ਜੀ।
ਸਗੋਂ ਫਿਰ ਵਪਾਰੀ ਤਾਂ ਹੋ ਸਕਦਾ ਕਿ ਐਮਐਸਪੀ ਤੋਂ ਉੱਤੇ ਜਾਵੇ।
ਉੱਤੇ ਜਾਵੇ, ਬਿਲਕੁਲ।
ਇਹ ਚੀਜ਼ਾਂ ਠੀਕ ਕਰਨ ਦੀ ਜ਼ਰੂਰਤ ਹੈ ਨਾ ਸੁਖਮ ਸਾਹਿਬ।
ਹੂੰ। ਜੀ, ਆ ਮਿੱਤਰ ਕਹਿ ਰਹੇ ਹਾਂ।
ਹਾਂ, ਜੇਸੀਟੀ ਜੇਸੀਟੀ ਮਿਲ ਦੀ ਸਰ ਆਪਣੀ ਟੀਮ ਹੁੰਦੀ ਸੀ ਫੁੱਟਬਾਲ ਦੀ ਬਹੁਤ ਤਕੜੀ, ਜੇਸੀਟੀ ਫਗਵਾੜਾ।
ਹੂੰ।
ਆ ਤੁਸੀਂ ਦੇਖ ਲਓ ਵੀ ਸਾਡੇ ਕੋਲ ਕੀ ਕੁਝ ਸੀ, ਅਸੀਂ ਬਹੁਤ ਕੁਝ ਗਵਾਇਆ ਹੈ ਸੁਖਮ ਸਾਹਿਬ। ਆ ਦੇਖੋ ਸੰਗੇੜਾ ਸਾਹਿਬ ਕਹਿ ਰਹੇ ਆ ਕਿ ਸਾਡੇ ਰਾਮਪੁਰਾ ਫੂਲ ਵਿੱਚ ਬਹੁਤ ਕਾਟਨ ਮਿੱਲਾਂ ਸੀਗੀਆਂ।
ਹੂੰ।
ਦੇਖਿਆ ਕਿੰਨਾ ਸੀ ਬਹੁਤ ਮੇਰੇ ਵਹਿੰਦਿਆਂ ਵਹਿੰਦਿਆਂ।
ਸੀ ਪਰ ਸੀ ਲੱਗ ਗਿਆ ਹੁਣ ਇਹਨਾਂ ਦੇ।
ਮੈਂ ਤੁਹਾਨੂੰ ਦੱਸਿਆ ਸੂਰਜ ਟੈਕਸਟਾਈਲ ਮਿਲ, ਮੈਂ ਤੁਹਾਨੂੰ ਦੱਸਦਾ ਜਦੋਂ ਆਪਾਂ ਫਲਾਈਓਵਰ ਉਤਰਦੇ, ਹੁਣ ਫਲਾਈਓਵਰ ਬਣ ਗਿਆ, ਅਗਾਂਹ ਜਾ ਕੇ ਜਿੱਥੇ ਉਹ ਪੰਜਾਬ ਪੈਲੇਸ ਆ, ਉਹਦੇ ਉਹਦੇ ਐ ਸੱਜੇ ਪਾਸੇ ਇੱਕ ਬਹੁਤ ਵੱਡਾ ਉਹ ਸਾਰਾ ਜਿਹੜੇ ਜਗ੍ਹਾ ਹੈ, ਤਾਂ ਥੱਲੇ ਨੂੰ ਸੜਕ ਮੁੜਦੀ, ਉਹ ਸਾਰੀ ਸੂਰਜ ਟੈਕਸਟਾਈਲ ਮਿਲ ਸੀਗੀ ਉਹਦੇ ਵਿੱਚ ਅੱਗੇ ਅੱਗੇ ਜਾ ਕੇ ਉਹ ਬੋਰਡ ਹੁੰਦਾ ਸੀ, ਉਹ ਬੋਰਡ ਜਿਹਾ ਹੁਣ ਤਾਂ ਉਤਾਰ ਦਿੱਤਾ ਜੀ, ਉਹ ਲੱਗਿਆ ਹੁੰਦਾ ਸੀ, ਬਹੁਤ ਵੱਡੀ ਮਿਲ ਸੀ।
ਹੂੰ। ਜੀ। ਹੂੰ, ਪਰ ਉੱਥੇ ਹੁਣ ਤੇ ਕਲੋਨੀ ਬਣ ਗਈ, ਘਰ ਬਣ ਗਏ। ਜੀ। ਹੂੰ।
ਤੇ ਇਦਾਂ ਹੀ ਇੱਕ ਨਾ ਮੈਂ ਇੱਕ ਵਾਰੀ ਮੈਂ ਟਰੱਕ ਤੇ ਗਿਆ ਸੀਗਾ ਜੀ ਬੰਬੇ ਤੋਂ, ਅਸੀਂ ਗੱਠਾਂ ਲੈ ਕੇ ਗਏ ਸੀ ਇੱਥੋਂ, ਗੱਲ ਹੋ ਗਈ ਕੋਈ ਮੱਧ ਨੱਬੇ ਦੀ।
ਹੂੰ। ਜੀ।
ਤਾਂ ਉੱਥੇ ਇੱਕ ਮਿਲ ਸੀ, ਸ਼ਾਇਦ ਜੇ ਮੈਂ ਭੁੱਲਦਾ ਨਹੀਂ ਤਾਂ ਸੈਂਚੁਰੀ ਕੁਛ ਐਸਾ ਕਰਕੇ। ਸਰ ਜਦੋਂ ਅਸੀਂ ਅੰਦਰ ਗਏ ਤੇ ਮੇਰੇ ਖਿਆਲ ਦੇ ਨਾਲ ਇੱਕ ਛੋਟੇ ਸ਼ਹਿਰ ਜਿਹੜੀ ਸੀ, ਹਜ਼ਾਰਾਂ ਬੰਦੇ ਉਸ ਟਾਈਮ ਕੰਮ ਕਰਦੇ ਹੋਣਗੇ।
ਹੂੰ। ਜੀ।
ਤਾਂ ਤੁਸੀਂ ਹਿਸਾਬ ਲਾ ਲਓ ਕਿੰਨਾ ਵੱਡਾ ਰੁਜ਼ਗਾਰ ਮਿਲਦਾ ਹੈ ਜੀ ਇਹਨਾਂ ਚੀਜ਼ਾਂ 'ਚ।
ਬਿਲਕੁਲ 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 ਜੀ, ਜ਼ਰੂਰਤ ਵੀ ਸੀ। ਤੇ ਮਿੱਤਰ ਕਰਨ ਫੁੱਟਬਾਲ ਕਲੱਬ ਹੁਣ ਵੀ ਹੈ ਜੇ ਸੀ ਟੀ ਦਾ ਸ਼ਾਇਦ।
ਅੱਛਾ ਜੀ, ਜੇ ਸੀ ਟੀ, ਹਾਂਜੀ, ਉਹ ਟੀਮ ਹੁੰਦੀ ਸੀ ਜੇ ਸੀ ਟੀ ਦੀ। ਮੈਂ ਮਤਲਬ ਕਿ ਉਦੋਂ ਦੂਰਦਰਸ਼ਨ ਤੇ ਆਉਂਦੇ ਹੁੰਦੇ ਸੀ ਮੈਚ, ਤਾਂ ਜੇ ਸੀ ਟੀ ਮਿਲ ਦੀ ਆਪਣੀ ਟੀਮ ਅਸੀਂ ਦੇਖਦੇ ਹੁੰਦੇ ਸੀ।
ਹੂੰ। ਜੀ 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 ਮਿੰਟੂ ਜੀ, ਚਲੋ ਸਮਾਂ ਹੋ ਚੱਲਿਆ, ਪਰ ਜਾਂਦੇ ਜਾਂਦੇ ਸਾਰੀਆਂ ਗੱਲਾਂ ਦੇ ਨਾਲ ਨਾਲ ਥੋੜ੍ਹੀ ਜਿਹੀ ਸਿਹਤ ਬਾਰੇ ਜਾਣਕਾਰੀ ਵੀ ਮੈਂ ਤੁਹਾਡੇ ਤੋਂ ਲੈਣੀ। ਜਿਵੇਂ ਜਾਂਦੇ ਜਾਂਦੇ ਖਬਰਾਂ ਵਾਲੇ ਕਹਿੰਦੇ ਵੀ ਮੌਸਮ ਦੀ ਜਾਣਕਾਰੀ, ਥੋੜ੍ਹੀ ਸਿਹਤ ਦੀ ਜਾਣਕਾਰੀ ਦਿਓ। ਦਿਲ ਦੀਆਂ ਧੜਕਣਾਂ ਨੂੰ ਲੈ ਕੇ ਅਕਸਰ ਅਸੀਂ ਕਨਫਿਊਜ਼ ਰਹਿੰਦੇ ਹਾਂ ਬਈ ਇਹ ਹੁੰਦਾ ਕਿ ਕੁਛ ਲੋਕ ਕਹਿੰਦੇ ਆ ਵੀ ਤੁਸੀਂ ਉੱਦਾਂ ਦੀ ਕਸਰਤ ਕਰੋ ਜਿਹਦੇ 'ਚ ਸਾਹ ਵੱਧ ਤੋਂ ਵੱਧ ਰੋਕੋ ਤੇ ਉਮਰ ਲੰਬੀ ਹੁੰਦੀ ਹੈ। ਕੁਛ ਲੋਕ ਕਹਿੰਦੇ ਕਿ ਸਰੀਰ ਨੂੰ ਵੱਧ ਤੋਂ ਵੱਧ ਚਲਾਓ ਤੇ ਧੜਕਣ ਸਰੀਰ ਦੀ ਹੈ ਜਿਹੜੀ ਉਹ ਜ਼ਿਆਦਾ ਚੱਲਣ ਦਿਓ, ਸਰੀਰ ਉਹਦੇ ਨਾਲ ਤੰਦਰੁਸਤ ਰਹਿੰਦਾ। ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਬਈ ਇਹ ਕਨਫਿਊਜ਼ਨ ਸਾਡੀ ਦੂਰ ਕਰੋ।
ਨਹੀਂ, ਇੱਕ ਸਟੱਡੀ ਆਈ ਹੈ ਜੀ, ਹੁਣ ਚਲੋ ਉਹ ਲੰਮਾ ਚੌੜੇ ਨਾਂ ਹੁੰਦੇ ਆ, ਫਲਾਣਾ ਸੈਂਟਰ ਹੈ ਜੀ, ਫਲਾਣਾ ਢਮਕਾਣਾ ਸੈਂਟਰ ਹੈ ਜੀ।
ਜੀ।
ਮਤਲਬ ਕਿ ਸਟੱਡੀ ਕੀਤੀ ਉਹਨਾਂ ਨੇ ਕਿ ਦੋ ਮਤ ਨੇ
ਹੂੰ।
ਕਿ ਜਿਵੇਂ ਉਹ ਕਮੇਡੀਅਨ ਆ ਸੁਰਿੰਦਰ ਸ਼ਰਮਾ, ਹੁਣ ਤੇ ਬੁੱਢਾ ਹੋ ਗਿਆ, ਬਜ਼ੁਰਗ ਆ, ਉਹ ਕਹਿੰਦਾ ਵੀ ਉਹਨੂੰ ਪੁੱਛਿਆ ਸ਼ਾਇਦ ਉਹ।
ਹੂੰ।